ਉਹ ਲੱਗਾ ਜੀ, ਆਂਟੀ, ਉਹ ਲੱਗਾ ਹੋਇਆ।
ਆ ਸਪਰੇਅ ਕਰਾਈ ਜਾਂਦਾ ਵੇ।
ਤੇ ਕਿੱਥੇ ਤੂੰ ਸਪਰੇਅ ਵਾਲੇ ਘਰੇ ਚਲਿਆ ਗਿਆ? ਲਹੂ ਪੀ ਲਿਆ ਤੂੰ ਤਾਂ, ਚੰਡੀਗੜ੍ਹ ਜਾ ਕੇ ਵਿਗੜੀ ਗਿਆ। ਲੋਕਾਂ ਕੋਲ ਸਲਾਹੁਤਾਂ ਕਰਦੇ, ਮੇਰਾ ਪੁੱਤ ਐਡਾ ਚੰਗਾ, ਐਡਾ ਗਿਆ
ਤੈਨੂੰ ਸਾਡੇ ਆਇਆਂ ਦੀ ਤਾਂ ਤੈਨੂੰ ਸੁਰਤ ਨਹੀਂ।
ਤੂੰ ਤਾਂ ਸਾਨੂੰ ਬੇਵਕੂਫ ਬਣਾ ਦਿੱਤਾ। ਐਡਾ ਸਿਆਣਾ ਸੀਗਾ। ਨਾਂ ਲੈ ਕੇ ਵਿਖਾਈਂ ਚੰਡੀਗੜ੍ਹ ਦਾ। ਤੇ ਸੱਚੇ ਦਾ ਵੇ ਕੋਈ ਕੁੜੀ ਦੀ ਗੱਲ। ਉਹ ਮੇਰੇ ਸਾਹਮਣੇ ਕਰ ਕੁੜੀ ਉਹ। ਲੋਕਾਂ ਪੇ ਕਹੇ ਵੇਖ ਜੇ ਵਿੱਚ ਦੀਂਹਦਾ ਹੀ ਨਹੀਂ ਕਿੱਥੇ।
ਆਹੋ।
ਅਸੀਂ ਸਾਰੇ ਕਣਕਾਂ ਵੇਖੀਆਂ ਕਿੱਧਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਆਸ ਕਰਦਾ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਜੀ। ਸੋ ਘਰਦਿਆਂ ਨੇ ਸੁਬਾਹ ਦਾ ਭੇਜਿਆ ਹੋਇਆ ਸਪਰੇਅ ਕਰਨ। ਕਿੱਥੇ ਗਿਆ ਬੰਦਾ ਆਪਣਾ? ਇਹ ਆਵਾਜ਼ ਹੀ ਆ ਰਹੀ ਹੈ। ਇਹ ਉਹ ਰਹੀ ਜੇ, ਸਪਰੇਅ ਹੋ ਰਹੀ ਆ। ਸੋ ਆਏ ਤੇ ਖੇਤ ਸੁਬਾਹ ਦੇ ਹੀ ਆ, ਆਪਾਂ ਖਿਸਕ ਗਏ ਕਿਸੇ ਬੰਨੇ। ਸੋ ਮੇਰੇ ਦਿਮਾਗ 'ਚ ਇੱਕ ਸ਼ੈਤਾਨੀ ਆਈ ਆ ਕਿ ਮੈਂ ਸੋਚਿਆ ਕਿਉਂ ਨਾ ਇੱਕ ਸੋਹਣਾ ਜਿਹਾ ਵਲੌਗ ਬਣਾਇਆ ਹੋਵੇ, ਖੇਤ ਤੇ ਚਲੋ ਆਏ ਹੋਏ ਆ। ਸੋ ਸੱਜਣੋ, ਵਲੌਗ ਆਪਾਂ ਬਣਾਉਣਾ ਇਸ ਤਰ੍ਹਾਂ, ਆਪਾਂ ਕੋਈ ਘਰਦਿਆਂ ਨਾਲ ਸ਼ੈਤਾਨੀ ਕਰਨੀ ਅੱਜ ਸੋਹਣੀ ਜਿਹੀ ਤੇ ਘੈਂਟ ਜਿਹੀ। ਸੋ ਇੱਕ ਤਰ੍ਹਾਂ ਦਾ ਘਰਦਿਆਂ ਨਾਲ ਆਪਾਂ ਪ੍ਰੈਂਕ ਹੀ ਕਰ ਦੇਣਾ। ਸੋ ਮੈਂ ਕਰੂੰਗਾ ਹੀਰੇ ਨੂੰ ਫੋਨ, ਹੀਰਾ ਬੇਬੇ ਮੰਮੀ ਹੋਣਾਂ ਨੂੰ ਲੈ ਕੇ ਖੇਤ ਆਊਗਾ ਕਿ ਆਓ ਵੇਖ ਕੇ ਤਾਂ ਆਈਏ ਕਿ ਹਰਮਨ ਨੇ ਕਿੱਥੇ ਕੁ ਸਪਰੇਅ ਕਰਾ ਲਈ, ਕਿੰਨੀ ਕੁ ਰਹਿ ਗਈ। ਤੇ ਮੈਂ ਉੱਥੇ ਜਿੱਥੇ ਆਪਣੇ ਪੱਠੇ ਲੱਗੇ, ਉੱਥੇ ਪੱਲੀ ਤੇ ਪਿਆ ਟੌਰ ਨਾਲ ਫੋਨ ਤੇ ਲੱਗਾ ਪਿਆ ਹੋਊਂਗਾ, ਗੱਲ ਕਰੀ ਜਾਊਂਗਾ ਐਵੇਂ। ਉਹਨਾਂ ਨੂੰ ਆਪਾਂ ਸ਼ੋਅ ਕਰਨਾ ਕਿ ਹਰਮਨ ਕਹੇ ਐਵੇਂ ਕੁੜੀ ਨਾਲ ਗੱਲ ਕਰਦਾ ਪਿਆ ਆਪਦੀ ਸਹੇਲੀ ਨਾਲ। ਸੋ ਆਪਾਂ ਪ੍ਰੈਂਕ ਕਰਨਾ ਜੇ। ਸੋ ਆਪਾਂ ਅੱਗੇ ਅੱਗੇ ਕੀ ਬਣੂਗਾ ਉਹ ਤੁਸੀਂ ਅੱਗੇ ਵਲੌਗ 'ਚ ਦੇਖਿਓ। ਸੋ ਆਪਾਂ ਵੇਖਦੇ ਪ੍ਰੈਂਕ ਆਪਣਾ ਸਕਸੈਸਫੁਲ ਹੁੰਦਾ ਕਿ ਨਹੀਂ ਹੁੰਦਾ। ਵਾਓ, ਹੋਰ ਨਾ ਇਹ ਤੇ ਕੰਮ ਆਪਾਂ ਵੈਸੇ ਛਿੱਤਰਾਂ ਵਾਲੇ ਕਰਦੇ ਆਪ ਹੀ ਆ। ਵੈਸੇ ਸੱਜਣੋ ਦੱਸ ਦਈਏ, ਆਪਣੀ ਉਦਾਂ ਦੀ ਕੋਈ ਗੱਲਬਾਤ ਹੈ ਨਹੀਂ।
ਨਹੀਂ, ਝੂਠ ਬੋਲ ਰਹਾ ਹੈ।
ਪਰ ਆਪਾਂ ਘਰਦਿਆਂ ਨੂੰ ਸ਼ੋਅ ਕਰਾਂਗੇ ਕਿ ਹਾਂ, ਇਹ ਸੱਚੀ ਕਿ ਕੁੜੀ ਨਾਲ ਗੱਲ ਕਰਦਾ ਪਿਆ। ਸੋ ਸੀਰੀਅਸ ਨਹੀਂ ਜੇ ਲੈਣਾ ਕਹਿਣਾ। ਸੋ ਪ੍ਰੈਂਕ ਕਰਾਂਗੇ ਸੋਹਣਾ ਜਿਹਾ। ਆਓ ਫਿਰ ਵੇਖਦੇ ਸੋਹਣਾ ਬਣਦਾ ਕਿ ਕਿਵੇਂ ਦਾ ਬਣਦਾ ਜੇ।
ਲਓ, ਬੇਬੇ ਹੋਣੀ ਸਾਹਮਣੇ ਬੈਠੇ ਆ ਤੇ ਆਪਾਂ ਸਾਰਾ ਪਲੈਨਿੰਗ ਪਲੂਨਿੰਗ ਉਹਨਾਂ ਨਾਲ ਸਮਝਾਉਨੇ ਆ। ਹਰਮਨ ਨੂੰ ਆਪਾਂ ਐਂ ਕਰਕੇ ਫਸਾਉਣਾ, ਉੱਤੋਂ ਫੜਨਾ। ਬੇਬੇ, ਹਰਮਨ ਕਿੱਥੇ ਭਲਾ? ਕਿੱਥੇ ਗਿਆ ਹਰਮਨ?
ਮੈਨੂੰ ਕੀ ਪਤਾ ਵਾ?
ਨਹੀਂ, ਮੋਟਰ ਤੇ ਨਹੀਂ ਗਿਆ ਸੀਗਾ?
ਹਾਂ।
ਸਵੇਰ ਦਾ?
ਹਾਂ।
ਤੇ ਟਾਈਮ ਕਿੰਨਾ ਹੋ ਗਿਆ ਵੇਲਾ?
ਤੇ ਟਾਈਮ ਹੋ ਗਿਆ, ਮੈਨੂੰ ਲੱਗਦਾ 4:30 ਹੋ ਗਏ ਆ।
ਉਹ ਪਤਾ ਨਹੀਂ ਕੀ ਕਰਦਾ ਪਿਆ ਮੋਟਰ ਤੇ।
ਕਿਉਂ, ਕੀ ਕਰਦਾ ਉਹ?
ਮੈਨੂੰ ਫੋਨ ਆਇਆ ਸੀ ਗੈਰੀ ਦਾ ਵੀ ਗੱਲਾਂ ਕਰੀ ਜਾਂਦਾ ਵਾ ਕਿਸੇ ਕੁੜੀ ਨਾਲ। ਜਾਣਾ ਖੇਤ ਚੰਗਾ?
ਬਸ ਬਸ, ਚੱਲਦੇ ਆ।
ਆਪਾਂ ਉੱਤੋਂ ਫੜਨਾ ਬੇਬੇ ਉਹਨੂੰ।
ਤੂੰ ਮੈਨੂੰ ਨਾਲ ਲੈ ਕੇ।
ਗੱਲ ਸੁਣ, ਆਪਾਂ ਬਾਹਲਾ ਵੀ ਉਹਨੂੰ ਉਹ ਨਹੀਂ ਹੋਣ ਦੇਣਾ, ਸ਼ੱਕ ਨਹੀਂ ਹੋਣ ਦੇਣਾ, ਉੱਤੋਂ ਫੜਨਾ, ਠੀਕ ਆ?
ਉੱਤੋਂ ਫੜਨਾ, ਜਾ ਕੇ ਛਾਪਾ ਮਾਰਨਾ ਆਪਾਂ।
ਹਾਂ, ਉਹ ਨਾ ਕਹਿੰਦਾ ਗੈਰੀ ਦਾ ਫੋਨ ਆਇਆ ਸੀਗਾ।
ਅੱਛਾ।
ਕਹਿੰਦਾ ਸੀ 2-3 ਘੰਟੇ ਹੋ ਗਏ ਗੱਲਾਂ ਕਰਦੇ ਕੁੜੀ ਨਾਲ।
ਆਪਾਂ ਨੂੰ ਬਹਾਨੇ ਮਾਰਦਾ।
ਹਾਂ, ਤੁਹਾਨੂੰ ਕੀ ਕਹਿ ਕੇ ਗਿਆ ਵਾ?
ਮੈਨੂੰ ਆਂਹਦਾ ਨਾ ਮੰਮੀ, ਸਪਰੇਅ ਵਾਲੇ ਬਾਹਰ ਲੱਗੇ ਆ ਤੇ ਮੈਂ ਸਪਰੇਅ ਕਰਾਉਣਾ ਕੋਲੇ ਖੜ ਕੇ।
ਤੇ ਤੁਸੀਂ ਫੋਨ ਨਹੀਂ ਕੀਤਾ?
ਹੈਂ? ਫੋਨ ਕੀਤਾ, ਉਹਨੇ ਚੱਕਦਾ ਹੀ ਨਹੀਂ ਫੋਨ, ਪਤਾ ਨਹੀਂ ਉਹਨੂੰ ਕੀ ਗੱਲ ਹੈ।
ਵੇਖ ਲੈ ਬੇਬੇ, ਫੋਨ ਵੀ ਨਹੀਂ ਚੁੱਕਦਾ।
ਮੈਂ ਬੇਬੇ ਸਪਰੇਅ ਵਾਲੇ ਕੋਲ ਚੱਲਿਆ।
ਆਹੋ।
ਤੇ ਸਪਰੇਅ ਕਰਾਉਣਾ, ਤੇ ਸਪਰੇਅ ਵਾਲੇ ਦਾ ਪਤਾ ਹੀ ਨਹੀਂ।
ਬੇਬੇ, ਬੇਵਕੂਫ ਬਣਾਉਂਦਾ ਰਹਿੰਦਾ ਤੈਨੂੰ।
ਤਾਂਹੀਆਂ ਦਾ
ਤੂੰ ਬੇਬੇ ਇੰਨਾ ਯਕੀਨ ਕਰਦੀ ਤੂੰ ਉਹਦੇ ਤੇ, ਵੇਖ ਲੈ।
ਮੈਂ ਬਹੁਤ ਯਕੀਨ ਕਰਦੀ ਸੀ, ਪਰ ਮੇਰੇ ਯਕੀਨ ਹੀ ਤੋੜ ਦਿੱਤਾ।
ਹਾਂ।
ਹਾਂ, ਵਿਗੜੀ ਗਿਆ ਇਹ ਤਾਂ।
ਨਹੀਂ, ਹੁਣ ਆਪਾਂ ਪਤਾ ਕੀ ਕਰੀਏ?
ਹਾਂ।
ਤੁਸੀਂ ਮੇਰੇ ਨਾਲ ਗੱਡੀ 'ਚ ਬੈਠੋ, ਆਪਾਂ ਚੱਲੀਏ।
ਚੱਲ ਆਪਾਂ ਫਿਰ।
ਠੀਕ ਆ, ਤੁਸੀਂ ਕਰਨਾ ਤੇ ਨਹੀਂ ਕੁਛ?
ਚੱਲ ਫੇਰ ਕਰਨਾ ਹੋਊਗਾ, ਆ ਕੇ ਕਰ ਲਾਂਗੇ।
ਚੱਲਦੇ ਫਿਰ।
ਅੱਜ ਛੱਡਣਾ ਨਹੀਂ ਆਪਾਂ ਹਰਮਨ ਨੂੰ। ਬੇਬੇ, ਕਿਵੇਂ ਕੀ ਕਹਿੰਦੇ ਸੀ ਇਹ?
ਮੈਂ ਕਿਹਾ ਮੈਂ ਉਹਨੂੰ ਫੋਨ ਲਾਈ ਜਾਣੀ ਤੇ ਫੋਨ ਵੇਟਿੰਗ ਚ ਆਈ ਜਾਂਦਾ, ਫੋਨ ਹੀ ਨਹੀਂ ਚੱਕਦਾ।
ਵੇਖ ਲਾ ਬੇਬੇ, ਇੰਨਾ ਬੇਵਕੂਫ ਬਣਾਉਂਦਾ ਪਿਆ।
ਚੱਲੀਏ, ਤੂੰ ਮੇਰੇ ਨਾਲ ਮੈਨੂੰ ਲੈ ਕੇ ਚੱਲ।
ਪਹਿਲਾਂ ਤਾਂ ਚੰਡੀਗੜ੍ਹੋਂ ਨਹੀਂ ਆਇਆ ਤੇ ਜੇ ਹੁਣ ਘਰੇ ਆਇਆ ਤੇ ਪਹਿਲਾਂ ਘਰੇ ਟਿਕਦਾ ਨਹੀਂਗਾ।
ਸਹੀ ਗੱਲ ਆ, ਗੁੱਸਾ ਬਹੁਤ ਚੜਦਾ ਉਹਦੇ।
ਚੱਲੀਏ ਫਿਰ ਬੇਬੇ?
ਚੱਲੀਏ, ਚੱਲੀਏ।
ਬੇਬੇ, ਤੂੰ ਵੀ ਉਹਦੇ ਤੇ ਯਕੀਨ ਕਰ ਲੈਨੀ ਫਿਰ।
ਕਰਦੀ ਤਾਂ ਸੀ ਕਿ ਯਕੀਨ।
ਅੱਜ ਨਹੀਂ ਕਰਨਾ, ਠੀਕ ਆ? ਅੱਜ ਨਹੀਂ ਕਰਨਾ, ਚਲੋ ਆ ਜਾਓ। ਮੈਂ ਚੰਗੇ ਪੰਪ ਪੁੰਪ ਲਾ ਕੇ ਨਾ ਬੇਬੇ ਨੂੰ ਤਿਆਰ ਕਰ ਲਿਆ ਵਾ। ਹੁਣ ਜਾ ਕੇ ਪਤਾ ਲੱਗੂਗਾ ਹੁਣ ਵੇਖਿਆ। ਬੇਬੇ, ਆਓ ਉੱਥੇ ਲੁਕਿਆ ਜਾ ਕੇ ਪੱਠਿਆਂ ਵਿੱਚ ਜਾ ਕੇ ਗੱਲ ਕਰਦਾ ਪਿਆ।
ਦੱਸਦੀ ਉਹਨੂੰ ਮੈਂ ਜਾ ਕੇ ਪਤਾ, ਮਾਰਦੀ ਉਹਦੇ ਜਾ ਕੇ ਕੁੰਡੀ, ਕਰਾਉਣੀ ਉਹਨੂੰ ਆਸ਼ਕੀਆਂ।
ਆਹੋ, ਚੱਲੀਏ ਫਿਰ।
ਚੱਲੋ।
ਲਓ ਵੀ ਸੱਜਣੋ, ਪੋਜੀਸ਼ਨ ਤੇ ਆ ਚੁੱਕੇ ਆ। ਆਪਣੀ ਚਟਾਈ ਆਪਾਂ ਕੋਠਲੀ ਚੋਂ ਕੱਢ ਲਿਆਂਤੀ ਆ। ਵਲੌਗ ਬਣੇ ਚਾਹੇ ਨਾ ਬਣੇ, ਪਰ ਨੀਂਦ ਜ਼ਰੂਰ ਆ ਜਾਣੀ ਆ। ਇੰਨਾ ਵਧੀਆ ਮਾਹੌਲ ਆਸੇ ਪਾਸੇ। ਆ ਰਹੇ ਜੇ ਪੱਠੇ, ਉਹਨਾਂ ਨੂੰ ਹੋਣਾ ਸਪਰੇਅ ਕਰਾਈ ਜਾਂਦਾ ਹੋਣਾ। ਸੋ ਆਪਾਂ ਹੀਰੇ ਨੂੰ ਫੋਨ ਕਰਤਾ, ਹੀਰਾ ਸਾਰਿਆਂ ਨੂੰ ਲੈ ਕੇ ਆ ਰਿਹਾ। ਸੋ ਵੇਖਦੇ ਅੱਗੇ ਕੀ ਬਣਦਾ ਕੀ ਨਹੀਂ ਬਣਦਾ। ਸੋ ਜਿੰਨਾ ਟਾਈਮ ਨਹੀਂ ਆਉਂਦੇ, ਜਦੋਂ ਆਏ ਆਪਾਂ ਤੁਹਾਨੂੰ ਉਦੋਂ ਦਿਖਾਵਾਂਗੇ। ਮਿਲਦੇ ਆ ਜੀ ਜਲਦੀ ਜਦੋਂ ਆ ਗਏ। ਉਹ ਆ ਰਿਹਾ, ਉਹ ਰੇ, ਉਹ ਆਉਣ ਡਈ, ਉਹ ਆਉਣ ਡਈ, ਉਹ ਆਉਣ ਡਈ। ਸਪਰੇਅ ਵਾਲੇ ਭਾਜੀ ਸਾਡੇ ਭੱਜ ਵੀ ਚੱਲੇ। ਉਹਨਾਂ ਨੇ ਕਹਿਣਾ ਸਪਰੇਅ ਵਾਲਾ ਭੱਜ ਚੱਲੇ, ਤੂੰ ਇੱਥੇ ਕੀ ਕਰਦਾ?
ਉਹ ਜਿਹੜੇ ਪੱਠੇ ਨਹੀਂ ਗੇ, ਉਹਨਾਂ ਦੇ ਪਿੱਛੇ ਜਾ ਕੇ ਲੁੱਕ ਕੇ ਗੱਲਾਂ ਕਰੀ ਜਾਂਦਾ ਸੀ ਸਵੇਰ ਦਾ।
ਹਾਂ, ਤੇ ਵੇਖਿਆ ਕੱਲਿਆ ਸਪਰੇਅ ਕਰਾਉਣਾ।
ਆਹੋ।
ਮੈਂ ਤਾਂ ਆਖਿਆ ਸੀ ਬਹੁਤ ਸਿਆਣਾ ਨਿਕਲਿਆ, ਬਹੁਤ ਸਿਆਣਾ ਨਿਕਲਿਆ, ਚੰਡੀਗੜ੍ਹ ਜਾ ਕੇ ਤਾਂ ਵਿਗੜੀ ਗਿਆ ਇਹ।
ਆਹੋ, ਹੌਲੀ ਬੋਲੋ, ਨੂੰ ਪਤਾ ਲੱਗ ਜਾਣਾ ਕਿ
ਚੱਲ।
ਉਹ ਲੱਗਾ ਜੀ ਪਿੱਛੇ ਆਂਟੀ, ਉਹ ਲੱਗਾ ਹੋਇਆ।
ਉੱਥੇ ਪਿਆ।
ਆਹੋ।
ਵੇਖ ਲਾ।
ਜਾਓ ਜਾਓ ਜਾਓ। ਲੈ ਬੇਬੇ, ਲਾ ਜੀ ਕਰ, ਚੱਲ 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 ਚੱਲ।
ਜਿਹੜਾ ਮਿਣਿਆ ਨਹੀਂ ਜਾ ਸਕਦਾ, ਤੋਲਿਆ ਨਹੀਂ ਜਾ ਸਕਦਾ। ਆ ਮਿੱਟੀ ਕਹਿ ਮੈਨੂੰ ਨਹੀਂ।
ਆ ਸਪਰੇਅ ਕਰਾਈ ਜਾਂਦਾ, ਵੇਖ ਲੈ।
ਆ ਸਪਰੇਅ ਹੁੰਦੀ ਆ, ਕੱਲਿਆ ਤਾਂ ਸਪਰੇਅ ਕਰਾਉਣਾ ਤੇ ਆਣ ਕੇ ਇੱਥੇ ਲੀੜਾ ਵਿਛਾ ਕੇ ਪੈ ਗਿਆ ਪੱਠਿਆਂ ਦੇ ਵਿੱਚ। ਅਸੀਂ ਸਵੇਰ ਦੇ ਘਰੇ ਡੀਕੀ ਜਾਂਦੇ।
ਪਤਾ ਨਹੀਂ ਕਿਹਨੂੰ ਲਵ you love you ਕਰੀ ਜਾਂਦਾ।
ਤੇ 12 ਵਜੇ ਦਾ ਤੂੰ ਆਇਆ, ਕੀ ਕੀਤਾ ਆਣ ਕੇ?
ਮੇਰੇ ਦੋਸਤ ਦਾ ਫੋਨ ਸੀ।
ਨਹੀਂ, 12:30 ਦੇ ਤੈਨੂੰ ਫੋਨ ਕਰਨ ਲੱਗੇ ਤੇ ਤੂੰ ਫੋਨ
ਤੂੰ ਫੋਨ ਨਹੀਂ ਚੱਕਦਾ ਗਾ।
ਮੈਂ ਇੱਥੇ ਹੀ ਖੇਤ ਸਪਰੇਅ ਕਰਦੇ ਸੀ।
ਤੇ ਕਿੱਥੇ ਤੂੰ ਸਪਰੇਅ ਵਾਲਾ ਘਰੇ ਚਲਿਆ ਗਿਆ।
ਕਿੱਥੇ ਗਿਆ? ਇੱਥੇ ਕਰੀ ਜਾਂਦਾ।
ਵਿਖਾ।
ਬੇਬੇ ਪਤਾ ਕੀ ਕਹੀ ਜਾਂਦਾ ਸੀਗਾ? ਬੇਬੇ ਪਤਾ ਕੀ ਕਹੀ ਜਾਂਦਾ ਸੀ? ਕਹਿੰਦਾ ਮੇਰਾ ਜੀ ਨਹੀਂ ਲੱਗਦਾ ਤੇਰੇ ਬਿਨਾਂ, ਲਵ you love you ਕਿਹਨੂੰ ਦੋਸਤ ਨੂੰ ਕਹੀ ਜਾਂਦਾ?
ਭਰਾਵਾ, ਮੇਰਾ ਦੋਸਤ ਆ, ਉਹ ਕੈਨੇਡਾ 'ਚ ਰਹਿੰਦਾ ਮੇਰਾ।
ਤੇਰਾ ਤਾਂ ਜੀ ਲੱਗਣਾ ਹੀ ਨਹੀਂ।
ਮੇਰਾ ਉਹ ਪਤਾ ਅਸੀਂ ਇਕੱਠੇ ਇੱਥੇ ਖੇਡਦੇ
ਤੇ ਫੇਰ ਖੜਦੇ ਰਹੋ।
ਨਹੀਂ, ਖੇਤ ਆ ਕੇ ਤੂੰ ਉਹਨੂੰ ਲਵ you ਕਹਿਣਾ, ਘਰੇ ਤੈਨੂੰ ਤਾਂ ਲਵ you ਹੀ ਨਹੀਂ ਕਿਹਾ ਜਾਂਦਾ। ਸਾਨੂੰ ਤਾਂ ਕਦੇ ਕਿਹਾ ਨਹੀਂ ਤੂੰ ਲਵ you.
ਘਰੇ ਜਗ੍ਹਾ ਹੀ ਨਹੀਂ ਪੈਣ ਨੂੰ। ਲਹੂ ਪੀ ਲਿਆ ਤੂੰ ਤਾਂ, ਚੰਡੀਗੜ੍ਹ ਜਾ ਕੇ ਵਿਗੜੀ ਗਿਆ। ਕਾਹਦਾ ਚੰਡੀਗੜ੍ਹ ਜਾਣ ਲੱਗ ਪਿਆ?
ਬੇਬੇ, ਕਿੰਨੇ ਵਜੇ ਦਾ ਆਇਆ? ਕਿੰਨੇ ਵਜੇ ਦਾ ਆਇਆ ਵਾ ਇਹ?
ਮੈਂ ਲੋਕਾਂ ਕੋਲ ਸਲਾਹ ਕਰਦੇ, ਮੇਰਾ ਪੋਤਾ ਐਡਾ ਚੰਗਾ, ਐਡਾ ਮੇਰਾ ਪੋਤਾ ਚੰਗਾ।
ਓ ਬੇਬੇ, ਮੇਰੇ ਦੋਸਤ ਦਾ ਫੋਨ ਸੀਗਾ, ਹੁਣੇ ਹੁਣੇ ਸਪਰੇਅ ਕਰਾ ਕੇ ਹਟਿਆ ਮੈਂ ਨਾਲ, ਹੁਣੇ ਥੋੜਾ ਟਾਈਮ ਹੋਇਆ।
ਸਾਨੂੰ ਤਾਂ ਦੱਸਿਆ ਨਹੀਂ ਸਪਰੇਅ ਵਾਲਿਆ ਨੇ ਮੁੰਡਾ ਨਾਲ ਆਇਆ।
ਥੋੜਾ ਟਾਈਮ ਹੋਇਆ ਬੈਠੇ ਨੂੰ।
ਉਹ ਤਾਂ ਮੈਂ ਕੱਲਾ ਹੀ ਪਾਣੀ ਪਾਉਂਦਾ ਫਿਰਦਾ, ਕੱਲਾ ਹੀ ਸਪਰੇਅ ਕਰਦਾ ਫਿਰਦਾ।
ਕਿਹਨੇ ਕਿਹਾ ਮੇਰੇ ਮੂੰਹ ਤੇ ਕਰਾਓ ਹੁਣ?
ਤੇ ਗਿਆ ਘਰੇ ਚਲਿਆ ਗਿਆ ਸਪਰੇਅ ਵਾਲਾ।
ਆਹੋ, ਉਹ ਤਾਂ ਘਰੇ ਵੀ ਗਿਆ ਚਲਾ।
ਇਹਨੂੰ ਤਾਂ ਇੰਨੀ ਸੁਰਤ ਨਹੀਂ ਹੁੰਦੀ ਆ, ਹੋ ਗਈ ਕਿ ਨਹੀਂ ਹੋ
ਆਹੋ।
ਤਰਮਾਨ ਵਿਛਾ ਕੇ ਤੇ ਪੈ ਗਿਆ।
ਇਹਨੇ ਕੋਈ
ਮੇਰੇ ਸਾਹਮਣੇ ਗਿਆ, ਮੈਨੂੰ ਪਤਾ ਗਿਆ ਉਹ।
ਗਿਆ।
ਤੈਨੂੰ ਸਾਡੇ ਆਇਆਂ ਦੀ ਤਾਂ ਤੈਨੂੰ ਸੁਰਤ ਨਹੀਂ।
ਤੈਨੂੰ ਪਤਾ ਸਾਨੂੰ ਸਾਡੇ ਆਇਆਂ ਦਾ?
ਥਾਂ ਵੇਖੋ ਕਿਹੜਾ ਲੱਭਿਆ। ਥਾਂ ਇੱਥੇ ਪਤਾ ਕੀ ਹੋਇਆ? ਇੱਥੇ ਵੇਖੋ, ਆ ਓਹਲਾ ਨਾ, ਇੱਥੇ ਪਤਾ ਨਹੀਂ ਲੱਗਦਾ ਐ ਕਰਕੇ।
ਨਹੀਂ ਕੁਛ।
ਆਹੋ।
ਉਹ ਮੈਂ ਤੇ ਭਰਾਵਾ ਧੁੱਪ ਲੱਗੀ, ਧੁੱਪੇ ਪਿਆ ਸੀਗਾ।
ਤੂੰ ਤਾਂ ਸਾਨੂੰ ਬੇਵਕੂਫ ਬਣਾ ਦਿੱਤਾ। ਐਡਾ ਸਿਆਣਾ ਸੀਗਾ ਚੰਡੀਗੜ੍ਹ।
ਬੇਬੇ, ਹੁਣ ਵੀ ਸਿਆਣਾ ਹੀ ਆ ਮੈਂ।
ਚੰਡੀਗੜ੍ਹ ਜਾ ਕੇ ਤੂੰ ਵਿਗੜ ਹੀ ਗਿਆ ਸਗੋਂ। ਹੁਣ ਨਹੀਂ ਜਾਣ ਦੇਣਾ ਮੈਂ ਚੰਡੀਗੜ੍ਹ। ਨਾਂ ਲੈ ਕੇ ਵਿਖਾਈਂ ਚੰਡੀਗੜ੍ਹ ਦਾ। ਤੇਰੀ ਛਿੱਤਰ ਪਰੇਡ ਵੇਖੀਂ ਕਿਵੇਂ ਹੁੰਦੀ ਹੈ।
ਉਹ ਬੇਬੇ, ਝੱਟ ਥੋੜਾ ਟਾਈਮ ਲਈ ਪਿਆ ਸੀ।
ਪਿਆ ਸੀ ਟਾਈਮ।
ਧੁੱਪ ਲੱਗੀ।
ਨਾ ਤੈਨੂੰ ਸਪਰੇਅ ਆਏ ਦਾ ਪਤਾ।
ਪੈਣਾ ਤਾਂ ਘਰੇ ਪੈ ਜਾ, ਖੇਤ ਜ਼ਰੂਰੀ ਤਾਂ ਨਹੀਂ ਆ ਕੇ।
ਮੈਨੂੰ ਗੈਰੀ ਦਾ ਫੋਨ ਆਇਆ, ਇੱਥੇ ਬੁਲਟ ਲੈ ਕੇ ਲੰਘਿਆ ਉਹ। ਤੇ ਕਹਿੰਦਾ ਵੀ ਉਹ ਵੇਖ ਲੈ, ਐਂ ਲੱਗਾ ਹੋਇਆ, ਕਹਿੰਦਾ ਦੱਸ।
ਪਤਾ ਲੱਗਾ ਬੁਲਟ ਲੰਘਿਆ ਮੇਰੇ।
ਮੈਨੂੰ ਸੁਣ ਗਿਆ, ਦੁੱਗ ਦੁੱਗ ਸੁਣਦੀ।
ਤੇ ਤੈਨੂੰ ਸੜਕ ਦੀ ਦੁੱਗ ਦੁੱਗ ਸੁਣਦੀ ਹੋਣੀ, ਕੋਲ ਦੀ ਨਹੀਂ ਸੁਣੀ ਹੋਣੀ।
ਨਹੀਂ, ਘਰੇ ਪੈ ਕੇ ਗੱਲਾਂ ਕਰ ਲਿਆ ਕਰੋ, ਦੱਸ।
ਉਹੀ ਰਿਆ ਲੂਤੀ ਨਾ ਲਾਈ ਜਾਇਆ ਕਰ।
ਲੂਤੀ ਨਾ ਲਾਇਆ ਕਰ।
ਨਹੀਂ, ਗਲਤ ਗੱਲ ਹੈ।
ਕਰੀ ਜਾਨੀ, ਫੋਨ ਹੀ ਨਹੀਂ ਚੱਕਦਾ।
ਤੇ ਕੈਮਰਾਮੈਨ ਨਾ ਹੋਵੇ ਤੂੰ ਤਾਂ ਸਾਨੂੰ ਜਮੇ ਕਮਲੇ ਬਣਾ ਦੇਵੇਂ।
ਆਹੋ, ਵੇਖ ਲਓ, ਦੱਸ।
ਇਹ ਵਾਹਵਾ ਦੱਸ ਦੁੱਸ ਦਿੰਦਾ ਵੀ ਉੱਥੇ ਹੋਣਾ ਕਿਤੇ।
ਦੱਸਦਾ ਨਹੀਂ ਇਹਨੂੰ, ਦੱਸਣਾ ਨਹੀਂ ਇਹਨੂੰ, ਲੂਤੀ ਲਾਉਣਾ ਕਹਿੰਦੇ ਆ।
ਤੇ ਫੇਰ ਇਹ ਵਾਹਵਾ ਦੱਸ ਦਿੰਦਾ, ਉਹ ਕਣਕ ਦੀ ਵੇਖ ਲਈ।
ਜਿਵੇਂ ਬੁੜੀਆਂ ਦੀਆਂ ਚੁਗਲੀਆਂ ਹੁੰਦੀਆਂ, ਇਹ ਚੁਗਲੀ ਕਰ ਦਿੰਦਾ ਤੁਹਾਡੇ ਕੋਲੇ ਆ ਕੇ।
ਬੇਬੇ ਨੂੰ ਪੁੱਛੋ ਕੌਣ ਆ ਕੁੜੀ, ਪੁੱਛੋ।
ਦੱਸ, ਕਿਹਦੇ ਨਾਲ ਗੱਲਾਂ ਕਰਦਾ ਸੀ?
ਆਹੋ, ਦੱਸ।
ਲਵ you, love you ਕਿਹਨੂੰ ਕਹਿੰਦੇ?
ਲਵ you to ਕਿਹਨੂੰ ਕਹਿੰਦੇ? ਜਮੀ ਨੂੰ?
ਉਹ ਮੈਂ ਦੋਸਤ ਦਾ ਫੋਨ ਹੀ ਹੁਣ।
ਦੋਸਤ ਨੂੰ ਜਦ ਲਵ you to ਕਹਿਣਾ ਸੀ।
ਤੁਸੀਂ ਕਿਦੋਂ ਦਾ ਫੋਨ ਵੇਟਿੰਗ ਚ ਆਉਂਦਾ ਪਿਆ ਨਾ, ਆਂਟੀ ਜੀ?
ਕੁੜੀਆਂ ਨੂੰ ਲਵ you to ਕਹੀਦਾ, ਮੁੰਡਾ ਥੋੜਾ ਲਵ you to ਕਹੀਦਾ।
ਕੋਈ ਨਹੀਂ। ਆਹੋ।
ਮੇਰਾ ਦੋਸਤ ਆ, ਲਵ you.
ਉਹ ਦੋਸਤ ਕੰਜਰ ਹੋ ਜਾਊਗਾ।
ਓਏ ਪਤਾ ਕੰਜਰ ਨਹੀਂ ਕਹਿਣਾ, ਮੇਰੀ ਗੱਲ ਸੁਣ, ਲਵ you ਆਪਾਂ ਉਹਨੂੰ ਕਹਿੰਦੇ, ਲਵ you ਦਾ ਮਤਲਬ ਹੁੰਦਾ ਕਿ ਮੈਂ ਤੈਨੂੰ ਪਿਆਰ ਕਰਦਾ ਆਪਾਂ।
ਨਹੀਂ, ਅਸੀਂ ਨੀ ਕਿਸੇ ਨਾਲ ਪਿਆਰ ਕਰਨਾ।
ਜੇ ਹੁਣ ਮੈਂ ਤੈਨੂੰ ਕਹਿਣਾ, ਬੇਬੇ love you, mummy love you.
ਨਹੀਂ, ਮੈਨੂੰ ਤੂੰ ਨਾ ਲਵ you to ਕਰਿਆ ਕਰ, ਇੱਥੇ ਨਾ ਪਿਆ ਕਰ ਆਣ ਕੇ।
ਆਹੋ, ਇੱਥੇ ਨਹੀਂ ਪੈਣਾ ਬਸ।
ਲੋਕਾਂ ਨਹੀਂ ਪੈਣਾ ਘਰ ਜਾ ਤੇ।
ਆਹੋ।
ਅਸੀਂ ਸਵੇਰ ਦੇ ਭਾਲਦੇ ਪਏ, ਕਮਲੇ ਹੋਏ ਪਏ।
ਬੇਬੇ, ਪੁੱਛੋ ਕੁੜੀ ਕੌਣ ਆ?
ਤਾਂਹੀਓ ਤੈਨੂੰ ਦੱਸ, ਲਵ you to ਕੀ, ਕਿੱਥੇ ਕਿੱਧਰ ਵੜ ਗਈ ਉਹ ਜਾ ਕੇ?
ਆਹੋ।
ਲਵ you to ਕਰਕੇ ਜਮੀ ਦੇ ਵਿੱਚ ਲੁਕ ਗਈ।
ਦੱਸੋ ਕੁੜੀ ਕੌਣ ਆ?
ਕੌਣ ਕੁੜੀ ਆ?
ਉਹ ਮੁੰਡੇ ਨਾਲ ਗੱਲ ਕਰੀ ਜਾਂਦਾ ਯਾਰ।
ਕਿਹੜਾ ਮੁੰਡਾ? ਸਾਡੇ ਸਾਹਮਣੇ ਤਾਂ ਤੂੰ ਕਦੇ ਕੀਤੀ ਨਹੀਂ ਗੱਲ। ਆ ਤੂੰ ਮੁੰਡੇ
ਦੋਸਤ ਆ ਮੇਰਾ।
ਕਿਹੜਾ, ਚੰਡੀਗੜ੍ਹ ਦਾ?
ਬਾਹਰ, ਬਾਹਰ।
ਐ ਚੰਡੀਗੜ੍ਹ।
ਥੋੜੇ ਦੋਸਤ ਆ ਇਹਦੇ।
ਆਹੋ।
ਕੈਨੇਡਾ, ਕੈਨੇਡਾ ਆ ਦੋਸਤ।
ਚੰਡੀਗੜ੍ਹ ਨੇ ਤੇ ਪੱਟ ਹੀ ਦਿੱਤਾ।
ਏਦਾਂ ਦੀ ਨਹੀਂ ਕੋਈ ਗੱਲ।
ਹੋਵੇ ਏਕ ਤੇ ਹੋਵੇ ਨੇਕ।
ਆਹੋ।
ਤੇ ਕਿਤੇ
ਇਹ ਤਾਂ ਨਲਾਇਕ ਹੀ ਨਿਕਲ।
ਆਹੋ।
ਮੈਂ ਤਾਂ ਇੰਨੀਆਂ ਸਲਾਹੁਤਾਂ, ਐਡਾ ਮੇਰਾ ਪੋਤਾ ਚੰਗਾ, ਐਡਾ ਮੇਰਾ ਪੋਤਾ ਚੰਗਾ। ਚੰਡੀਗੜ੍ਹ ਨੇ ਤਾਂ ਵਿਗਾੜ ਹੀ ਦਿੱਤਾ।
ਆਹੋ।
ਇਹ ਵਿਗੜਿਆ ਆਪ ਹੀ ਆ, ਨਾਂ ਚੰਡੀਗੜ੍ਹ ਦਾ ਆ ਬਦਨਾਮ।
ਪਹਿਲਾਂ ਤਾਂ ਬਦਲਦਾ ਰਹਿੰਦਾ ਗੱਡੀਆਂ।
ਆਹੋ।
ਵੀ ਉਹਨਾਂ ਨੂੰ ਚੰਗੀਆਂ ਨਹੀਂ ਲੱਗਦੀਆਂ ਜਿਨ੍ਹਾਂ ਕੋਲ ਲੈ ਕੇ ਜਾਂਦਾ। ਕਦੇ ਸਕਾਰਪੀਓ ਲੈ ਲਈ, ਕਦੇ ਫੋਰਚੂਨਰ ਲੈ ਲਈ, ਕਦੇ ਕਿਹੜੀ ਲੈ ਲਈ, ਕਦੇ ਕਿਹੜੀ ਲੈ ਲਈ।
ਨਹੀਂ, ਦੱਸ ਦੋ ਫਿਰ।
ਤੇ ਦੱਸਿਆ ਕਿ ਹੁਣ ਨਹੀਂ ਚੰਡੀਗੜ੍ਹ ਜਾਣ ਦਿਆ ਕਰਨਾ।
ਕੁੜੀ। ਆਹੋ।
ਅੱਛਾ, ਲੋਕੇ ਪੈਣ ਦੀ ਕੋਈ ਲੋੜ ਨਹੀਂ, ਘਰੇ ਚੱਲ ਕੇ ਪਿਆ ਕਰ।
ਘਰੇ ਮੰਜੇ
ਹਰਮਨ, ਵੇ ਨਜ਼ਾਰਾ ਆਉਂਦਾ ਇੱਥੇ ਬਹਿ ਕੇ।
ਸਪਰੇ ਯਾਰ, ਸਪਰੇ।
ਸਪਰੇ। ਸਪਰੇ ਵਾਲਾ ਪਤਾ ਤੈਨੂੰ ਕੌਣ ਸੀਗਾ ਭਲਾ?
ਨਾ ਉਹਨਾਂ ਦੀ ਚਾਹ, ਨਾ ਰੋਟੀ।
ਆਹੋ।
ਕਰਾਉਣਾ, ਸਪਰੇ ਕਰਾਉਣਾ।
ਉਹ ਨਾਲ ਲੈ ਕੇ ਆਇਆ ਸੀ ਅਗਲਾ ਚਾਹ ਰੋਟੀ ਆਪ।
ਲੈ ਕੇ ਆ।
ਅੱਜ ਹੀ ਨਾਲ ਲੈ ਆਇਆ, ਅੱਗੇ ਤਾਂ
ਤੂੰ ਜੋ ਆਇਆ ਸੀ ਘਰੇ ਤਾਂ ਉਹ ਨਾਲ ਲੈ ਕੇ ਆਇਆ।
ਡਿਸਟਰਬ ਕਰ ਰਹੀ ਆ।
ਤੈਨੂੰ ਲੈ। ਬਾਹਰ ਡਿਸਟਰਬ ਕਰਦੇ ਆ। ਲੋਕਾਂ ਪੈ ਕੇ ਵੇਖ ਜਮੀ ਚ ਦੀਂਦਾ ਹੀ ਨਹੀਂ ਕਿੱਥੇ।
ਆਹੋ।
ਅਸੀਂ ਸਾਰੇ ਕਣਕਾਂ ਵੇਖੀਆਂ, ਕਿੱਧਰ ਗਿਆ, ਕਿੱਧਰ ਗਿਆ।
ਫੋਨ ਆਈ ਜਾਂਦਾ ਫੇਰ।
ਆਹ ਵੇਖ ਲਓ, 10 ਫੋਨ ਆਈ ਜਾਂਦਾ ਫੇਰ ਕਹਿੰਦਾ।
ਇਹਨੇ ਤਾਂ ਆਈ ਜਾਣਾ ਫੋਨ ਨੇ ਤਾਂ।
ਗੱਲ ਕਰਾਓ ਇੱਧਰ, ਗੱਲ ਕਰਾਓ ਇੱਧਰ।
ਕਰ ਦੇ ਇਹਨੂੰ ਫੋਨ ਨੂੰ।
ਗੱਲ ਕਰਾਓ ਇੱਧਰ।
ਇਹਨੂੰ ਬੰਦ ਕਰ।
ਫੋਨ।
ਉਹ ਵਿਚਾਰੀ, ਉਹ ਵਿਚਾਰਾ।
ਉਹ ਵਿਚਾਰੀ ਵੱਲੋਂ ਵਿਚਾਰੀ।
ਉਹ ਵਿਚਾਰਾ ਫੋਨ ਲਾਈ, ਉਹ ਵਿਚਾਰਾ।
ਸੱਚੀਆਂ ਗੱਲਾਂ ਹੀ ਮੂੰਹੋਂ ਨਿਕਲਦੀਆਂ।
ਆਹੋ।
ਅਸੀਂ ਤਾਂ ਕਮਲੇ ਹੋਏ ਪਏ ਸਵੇਰੇ ਭਾਲ ਭਾਲ।
ਆਹੋ। ਸਾਡਾ ਮੁੰਡਾ ਨਹੀਂ ਲੱਭਣ ਡਿਆ।
ਸਾਡਾ ਮੁੰਡਾ ਨਹੀਂ ਲੱਭਦਾ, ਆ ਜਾਂਦੇ ਸਾਡਾ ਮੁੰਡਾ।
ਆਵਾਜ਼ ਨਹੀਂ ਦਵਾਈ ਤੇ ਕਰਦਾ ਰੇ।
ਤੇ ਘਰੇ ਜਾਂਦੇ ਤਾਂ ਆਵਾਜ਼ ਤੇ ਆਉਂਦੇ, ਪਹਿਲਾਂ ਭਾਲ ਤਾਂ ਲਈਏ।
ਉਹ ਮੈਂ ਇੱਥੇ ਆਇਆ, ਬਾਅਦ ਚੋਂ ਮੈਨੂੰ ਕੰਮ ਪੈ ਗਿਆ ਦੋਸਤ।
ਬੇਬੇ ਕੁਛ ਕਹਿ ਹੁਣ, ਤੂੰ ਤਾਂ ਕਹਿੰਦੀ ਸੀ ਉਦੋਂ ਮੈਂ ਦੱਸਦੀ ਜਾ ਕੇ ਪਤਾ।
ਮੈਨੂੰ ਕੋਈ ਯਕੀਨ ਨਹੀਂ ਤੇਰੇ ਤੇ, ਮੇਰਾ ਤਾਂ ਤੂੰ ਯਕੀਨ ਹੀ ਤੋੜ ਦਿੱਤਾ।
ਇੰਨਾ ਯਕੀਨ ਹੈ ਹੀ ਨਹੀਂ ਮੇਰਾ।
ਨਹੀਂ, ਕਿੱਥੇ ਯਕੀਨ ਹੈ? ਯਕੀਨ ਹੋਵੇ ਤਾਂ ਮੈਂ ਨਾ ਭਾਲਾਂ ਤੈਨੂੰ। ਯਕੀਨ ਕੀ ਹੈ? ਲੋਕਾਂ ਤੋਂ ਇੱਥੇ ਆਣ ਕੇ ਪੈ ਗਿਆ।
ਆਹੋ ਵੇਲਾ ਇੱਥੇ ਦੱਸ।
ਮੈਨੂੰ ਤਾਂ ਤੇਰੇ ਤੇ ਵਿਸ਼ਵਾਸ ਟੁੱਟ ਹੀ ਗਿਆ, ਤੂੰ ਤਾਂ ਮੇਰੇ ਆਖੇ ਨਹੀਂ ਲੱਗਦਾ।
ਯਕੀਨ ਤਾਂ ਬਹੁਤ ਸੀ ਸਾਨੂੰ, ਹੁਣ ਯਕੀਨ ਟੁੱਟ ਗਿਆ ਤੇਰੇ ਤੇ।
ਕੀ ਕਰਕੇ, ਜਦੋਂ ਤੂੰ ਆਖੇ ਹੀ ਨਹੀਂ ਸਾਡੇ ਲੱਗਦਾ, ਘਰੇ ਮੰਜੇ ਮੁੱਕ ਗਏ ਆ।
ਨਹੀਂ।
ਚੱਲ ਸੌਰੀ, ਗਲਤੀ।
ਚੱਲ ਜੇ ਉੱਥੇ ਪੈਣਾ ਉੱਥੇ ਪੈ ਜੇ।
ਹਾਂ, ਸਾਹਮਣੇ ਪਵੇ।
ਉਹ ਗਲਤੀ ਹੋ ਗਈ।
ਗਲਤੀਆਂ ਤੇਰੇ ਕੋਲ ਹੁੰਦੀਆਂ ਰਹਿੰਦੀਆਂ ਰੋਜ਼ ਹੀ ਤੇਰੇ ਕੋਲ।
ਤੀਜੇ ਦਿਨ ਹੀ ਗਲਤੀ ਚੰਡੀਗੜ੍ਹ ਦੀ, ਤੀਜੇ ਦਿਨ ਟੈਂਚੀ ਚੱਕੀ ਜਾਣਾ। ਮੈਂ ਤਿਆਰੀ ਕਰਦਾ, ਪੈਕ ਕਰਦਾ। ਇਹਦੀ ਪੈਕ ਹੀ ਨਹੀਂ ਸੂਤ ਆਉਂਦੀ ਚੰਡੀਗੜ੍ਹ ਦੀ।
ਉਹ ਆਹ ਕਿਹੜਾ ਚੰਡੀਗੜ੍ਹ, ਖੇਤ ਸੀ ਬੇਬੇ।
ਆਹ ਖੇਤ ਸੀ।
ਘਰੇ ਤਾਂ ਜੀ ਨਹੀਂ ਲੱਗਦਾ ਇਹਦਾ, ਵੇਲਾ ਦੱਸ।
ਉਹ ਖੇਤ ਵਧੀਆ, ਖੁੱਲ੍ਹੀ ਹਵਾ ਹੁੰਦੀ ਸਰ੍ਹੋਂ ਦੀ।
ਹਾਂ, ਵੀ ਲੋਕੇ ਪੈ ਗਏ ਤੇ ਲੀੜਾ ਲੈ ਆਇਆ ਕਰਕੇ ਨਾਲ।
ਆਹੋ।
ਹਾਂ, ਵੀ ਤਾਂ ਹੀ ਜੀ ਲੱਗੂਗਾ।
ਆਹੋ।
ਇੱਥੇ ਕਣਕ ਨਾਲ ਜਮੀ ਨਾਲ ਗੱਲਾਂ ਕਰੀ ਜਾਇਆ ਕਰ, ਆਹੋ। ਤੂੰ ਮੈਂ ਨਾਲ ਗੱਲਾਂ ਕਰ ਲਈਆਂ।
ਫੋਨ ਤੇ ਮੈਂ ਕੱਟਤਾ ਸੀ ਇੱਧਰ, ਮੈਂ ਚੱਲ ਮੇਰੀ ਆਦਤ ਹੈ ਕਿ ਆਪਦੇ ਆਪ ਨਾਲ ਗੱਲਾਂ ਕਰਨ ਦੀ।
ਹਾਂ, ਹੈਗੀ, ਤੂੰ ਹੈਗਾ ਨਾ ਵੱਡਾ ਬੰਦਾ ਬੁੱਢਾ।
ਹਾਂ।
ਤੈਨੂੰ ਬੁੱਢੇ ਕੱਲੇ ਗੱਲਾਂ ਕਰਦੇ ਹੁੰਦੇ ਆ, ਮੁੰਡੇ ਗੁੰਡੇ ਨਹੀਂ ਕਰਦੇ ਹੁੰਦੇ।
ਬੁੱਢੇ ਐਂ ਗੱਲਾਂ ਇਹ ਝੂਠ ਮਾਰਦਾ ਤੇ ਕੰਨ ਨੂੰ ਤਾਂ ਫੋਨ ਹੀ ਲਾਇਆ ਸੀ।
ਆਹੋ।
ਐਵੇਂ ਹੁਣ ਤੇ ਫੋਨ ਡਿੱਗ ਗਿਆ ਸਾਨੂੰ ਵੇਖ ਕੇ, ਤੇਰੀਆਂ ਤਾਂ ਗਈਆਂ।
ਫੋਨ ਤੇ ਹੋ ਗਿਆ।
ਆਹੋ।
ਇਹਨੇ ਕਹਿੰਦੇ ਛਾਪਾ ਮਾਰ ਲਿਆ ਆਣ ਕੇ ਇਹਨਾਂ ਨੇ, ਵੇਖ ਲਿਆ।
ਤੈਨੂੰ ਤਾਂ ਕੋਈ ਰੱਬ ਚੇਤਾ ਹੀ ਨਹੀਂ ਸੀਗਾ।
ਇਹਦੇ ਰੱਬ ਯਾਦ।
ਆਂਟੀ ਜੀ, ਕਿਸੇ ਦਿਨ ਪਤਾ ਕੀ ਕਰਨਾ ਆਪਾਂ? ਚੰਡੀਗੜ੍ਹ ਜਾਣਾ ਵਾ।
ਹਾਂ।
ਮਗਰ ਹੀ, ਮੈਂ ਤਾਂ ਮਗਰ ਹੀ ਜਾਣਾ।
ਹਾਂ।
ਮੈਂ ਤਾਂ ਉੱਡ ਕੇ ਹੀ ਚਲੀ ਜਾਣਾ, ਜਿੱਥੇ ਹੋਏ ਤਾਂ ਪਕੜ ਲੈਣਾ। ਚੱਪਲ ਹੀ ਲਾਹ ਲੈਣੀ ਆ ਤੇ ਪੈਂਟ ਲੈਣੀ ਲਾਹ। ਦੇਹ ਤੇਰੇ ਦੀ ਦੇਹ ਤੇ ਕੁੱਟੀ ਜਾਣਾ ਮੈਂ। ਹੁਣ ਨਹੀਂ, ਸੌਰੀ, ਹੁਣ ਨਹੀਂ ਚੰਡੀਗੜ੍ਹ ਆਉਂਦਾ। ਉਦੋਂ ਹਟਣਾ ਮੈਂ।
ਆਹੋ।
ਹਾਂ।
ਤੇ ਫਿਰ ਖਬਰ ਇਹੀ ਆਉਣੀ ਆ।
ਆਹੋ।
ਖਬਰ ਇਹੀ ਚੱਲਣੀ ਆ।
ਹਾਂ, ਤੇ ਮੈਂ ਆਖਣਾ
ਦਾਦੀ ਨੇ ਚੰਡੀਗੜ੍ਹ ਕੁੱਟਿਆ ਆਪਦੇ ਪੋਤੇ ਨੂੰ।
ਪੋਤੇ ਨੂੰ, ਹਾਂ, ਬਹੁਤ ਮਜ਼ਾ ਨਾਲ।
ਆਹੋ।
ਚੱਲ ਬਸ।
ਬੜਾ ਮਜ਼ਾ ਆਇਆ।
ਤੁਸੀਂ ਹੁਣ ਏਦਾਂ ਵੀ ਕੀ ਗੱਲ ਹੋ ਗਈ, ਚਲੋ ਸੌਰੀ।
ਨਹੀਂ, ਸਾਡਾ ਮੂਡ ਹੀ ਖਰਾਬ ਹੋ ਗਿਆ ਵੇਖ ਕੇ।
ਕੀ?
ਅਸੀਂ ਆਖਿਆ ਮੁੰਡਾ ਵਿਚਾਰਾ ਫੋਨ ਨਹੀਂ ਚੱਕਦਾ, ਰੋਟੀ ਚਾਹ ਪੁੱਛ ਭੁੱਖਾ ਵਿਚਾਰਾ ਪਤਾ ਨਹੀਂ ਕਿੰਨਾ ਕੁ ਕੰਮ ਕਰਾਇਆ।
ਭੁੱਖਾ ਤੇ ਆਇਆ ਖਰਾ ਕਿੱਥੇ ਆ?
ਚੱਲ ਦੱਸ ਦੋ।
ਨਹੀਂ, ਤੁਹਾਨੂੰ ਪਤਾ ਕਿਵੇਂ ਲੱਗਾ?
ਸਾਨੂੰ ਪਤਾ ਲੱਗ
ਭਾਲਦੇ ਆਏ ਸਵੇਰ ਦੇ।
ਹੀਰੇ ਨੇ ਦੱਸਿਆ ਹੋਣਾ।
ਆ ਦੱਸਿਆ ਹੀਰੇ ਨੂੰ ਕਿ ਲੋੜ।
ਨਹੀਂ, ਨਹੀਂ, ਬੇਬੇ ਨੇ ਕਿਹਾ, ਕਹਿੰਦੀ ਚੱਲ ਆਪਾਂ ਚੱਲੀਏ ਉਹਨੂੰ ਲੱਭਣ।
ਜੇ ਕੈਮਰਾਮੈਨ ਨਾ ਹੋਵੇ ਤੂੰ ਤਾਂ ਜਾਵੇਂ ਹੀ ਨਾ।
ਆਹੋ।
ਬੇਬੇ, ਇੱਕ ਗੱਲ ਦੱਸਾਂ?
ਦੱਸ।
ਗੁੱਸਾ ਤਾਂ ਨਹੀਂ ਕਰਦੀ?
ਨਹੀਂ, ਕੋਈ ਗੁੱਸਾ ਨਹੀਂ ਗਾ।
ਕੁੜੀ ਦੀ ਕੋਈ ਗੱਲ।
ਤੇ ਸੱਚੇ ਦਾ ਵੇ ਕੋਈ ਕੁੜੀ ਦੀ ਗੱਲ, ਉਹ ਮੇਰੇ ਸਾਹਮਣੇ ਕਰ ਕੁੜੀ ਉਹ।
ਨਹੀਂ, ਕੁੜੀ ਦੀ ਗੱਲ ਆ। ਹਾਂ, ਗੁੱਸਾ ਤਾਂ ਨਹੀਂ ਕਰਦੀ?
ਨਹੀਂ, ਮੈਨੂੰ ਗੁੱਸਾ ਕਾਹਦਾ?
ਦੱਸਾਂ?
ਦੱਸ। ਕੀ ਆਂਦੀ ਉਹ, ਧੋਕੇ ਪੈ ਜਾ ਕਰ ਜਾ ਕੇ।
<laughs> ਦੱਸੋ ਹੁਣ, ਦੱਸੋ।
ਦੱਸ, ਦੱਸ, ਦੱਸ।
ਓ ਪ੍ਰੈਂਕ ਕਰਦਾ ਸੀ।
ਕਰਦਾ ਸੀ ਪ੍ਰੈਂਕ।
ਐਵੇਂ ਮਾਰਦਾ, ਹੁਣ ਫੜਿਆ ਗਿਆ ਤੇ ਹੁਣ ਪ੍ਰੈਂਕ।
ਫੜਿਆ ਨਹੀਂ ਗਿਆ।
ਫੜ ਲਈ ਸ਼ਰਮੇ ਨੇ ਨੈਣ ਚੁਗਲੀਆਂ ਕਰਦੀ।
ਆਹੋ, ਦੱਸ।
ਹੁਣ ਫੜਿਆ ਗਿਆ ਤੇ ਹੁਣ
ਫੜਿਆ ਗਿਆ, ਹੁਣ ਬਹਾਨੇ ਮਾਰਦਾ।
ਉਹ ਪ੍ਰੈਂਕ ਸੀ ਸਾਰਾ, ਹੀਰੇ ਨੇ ਪਲਾਨ ਕੀਤਾ।
ਨਾ, ਮੈਂ ਨਹੀਂ ਕੀਤਾ, ਮੈਨੂੰ ਤਾਂ ਪਤਾ ਹੀ ਨਹੀਂਗਾ।
ਤੇ ਫੇਰ?
ਆਹੋ, ਨਾ, ਮੈਂ ਨਹੀਂ।
ਕਰੇ ਕਰੇ ਕੈਮਰਾਮੈਨ ਦੇ ਬਾਰੇ।
ਆਹੋ।
ਉਹ ਗੱਲ ਕਰਦੀ ਨਾ ਤੂੰ।
ਆਹੋ, ਵੇਖ ਲਓ, ਦੱਸ, ਮੇਰਾ ਨਾਂ ਲਈ ਜਾਂਦੇ।
ਗੱਲ ਕੈਮਰਾਮੈਨ ਤੇ ਆ ਗਈ।
ਆਹੋ।
ਉਹ ਭਰਾਵਾ, ਇਹ ਮੈਨੂੰ ਕਹਿੰਦਾ ਕੀ ਕਰਦੇ, ਮੈਂ ਇਦਾਂ ਖੇਤ ਆ, ਕਹਿੰਦਾ ਆਪਾਂ ਪਲੈਨਿੰਗ ਬਣਾ ਕੇ ਘਰਦਿਆਂ ਨਾਲ ਪ੍ਰੈਂਕ ਕਰਦੇ, ਕਹਿੰਦਾ ਤੂੰ
ਰਹਿਣ ਦਿਆ ਕਰ।
ਬਚਨ ਦਾ, ਬਚਨ ਦਾ ਮਾਰਾ। ਆਂਟੀ ਵੇਖ ਲਓ ਬਚਨ।
ਐ ਜੇ ਪ੍ਰੈਂਕ ਤੂੰ ਰਹਿਣ ਦਿਆ ਕਰ ਕਰਨ ਨੂੰ, ਜੇ ਕਰਨੇ ਤਾਂ ਚੱਜ ਦੇ ਕਰਿਆ ਕਰ, ਐ ਜੇ ਲੋਕ ਪ੍ਰੈਂਕ ਕਰਨੇ ਕੋਈ ਲੋੜ।
ਹਾਂ, ਦੱਸੋ ਹੁਣ ਫਿਰ।
ਪ੍ਰੈਂਕ ਸੀਗਾ ਮੰਮਾ।
ਆਹੋ, ਪ੍ਰੈਂਕ।
ਇਹ ਪ੍ਰੈਂਕ ਘਰੇ ਵੀ ਹੋ ਸਕਦਾ, ਇੱਥੇ ਜ਼ਰੂਰੀ ਆ ਦੱਸ?
ਇੱਥੇ ਜ਼ਰੂਰੀ।
ਨਹੀਂ, ਤੂੰ ਇੱਥੇ ਜੋ ਪ੍ਰੈਂਕ ਕੀਤਾ।
ਆਹੋ, ਇੱਥੇ ਪ੍ਰੈਂਕ ਕੀਤਾ।
ਪਿਛਲੇ ਪਾਸੇ ਤੂੰ ਇੱਧਰ ਜੇ ਰਸੋਈ ਸੀ, ਇਹ ਤੇ ਚੋਰੀ ਆਣ ਕੇ ਪੈ ਜਾਂਦਾ।
ਪ੍ਰੈਂਕ ਸੀ, ਮੈਂ ਹੀਰੇ ਨੂੰ ਮੈਂ ਕਿਹਾ ਸੀ ਮੈਂ ਇੱਥੇ ਬੈਠਾ
ਕੋਈ ਪ੍ਰੈਂਕ ਪ੍ਰੂੰਕ ਨਹੀਂ, ਨਹੀਂ, ਤੂੰ ਐਵੇਂ ਗੱਲਾਂ ਕਰਦਾ, ਪ੍ਰੈਂਕ ਪ੍ਰੂੰਕ ਕੋਈ ਨਹੀਂ।
ਮੈਂ ਕਿਹਾ ਇੱਥੇ ਬਹਿ ਕੇ ਮੈਂ love you, love you, miss you, miss you ਕਰੂੰਗਾ, ਤੂੰ ਮੇਰੀ ਵੀਡੀਓ ਬਣਾਈ।
ਵੇਖ ਲਓ ਦੱਸ।
ਇਹ ਵੀ ਰਲਿਆ ਹੋਇਆ ਨਾਲ।
ਪ੍ਰੈਂਕ ਪ੍ਰੂੰਕ ਕੋਈ ਨਹੀਂ ਸੀ।
ਪਤਾ ਕੀ ਆ, ਜਦੋਂ ਤੁਸੀਂ ਵਲੌਗ ਵੇਖੋਗੇ ਫਿਰ ਤੁਸੀਂ ਚਪਲੀ ਲਾਹ ਕੇ ਮੈਨੂੰ ਤੇ ਕੁੱਟਣਾ ਤੇ ਤੁਸੀਂ ਹੀਰੇ ਨੂੰ ਕੁੱਟਣਾ, ਤੁਸੀਂ ਕਹਿਣਾ ਇਹ ਲੂਤੀਆਂ ਲਾਉਂਦਾ, ਝੂਠ ਬੋਲਦਾ ਤੁਹਾਨੂੰ।
ਹੈਂ ਹੀਰੇ?
ਨਾ, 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 ਇਹ ਝੂਠ ਮਾਰੀ ਜਾਂਦਾ ਆਪਦਾ।
ਹੱਸ ਪਈ, ਬੇਬੇ ਨੂੰ ਪਤਾ ਲੱਗ ਗਿਆ।
ਹਾਂ। ਮੈਨੂੰ ਪਤਾ ਨਹੀਂ ਲੱਗਾ ਗਾ।
ਹੋਰ ਅਸੀਂ ਹੁਣ ਕੀ ਕਰੀਏ?
ਹੁਣ ਦੱਸ, ਮਾਰੀ ਜਾਣ ਕੋਈ ਕਰਨਾ ਹੀ ਆ, ਹੁਣ ਤੈਨੂੰ ਸ਼ਰਮ ਆਉਂਦੀ, ਤੇਰੇ ਵੀ ਮੂੰਹ ਤੇ ਦਾੜ੍ਹੀ ਆਈ ਆ।
ਬੇਬੇ, ਪ੍ਰੈਂਕ ਸੀ।
ਨਹੀਂ,
ਓ ਦੱਸੋ ਇਹਨਾਂ ਨੂੰ, ਪ੍ਰੈਂਕ ਸੀਗਾ ਕਿ ਨਹੀਂ?
ਨਹੀਂ, ਪ੍ਰੈਂਕ ਸੀਗਾ।
ਹਾਂ, ਇਹ ਤਾਂ ਪ੍ਰੈਂਕ ਹੋ ਜਾਂਦਾ ਬਾਅਦ ਦੇ ਵਿੱਚ, ਹਨਾ?
ਇਹ ਤਾਂ ਮਗਰੋਂ ਪ੍ਰੈਂਕ ਦੇ ਆਹੋ। ਮਾਰ ਦਿੰਦਾ ਇਹ।
ਕੱਲ ਨੂੰ ਵਿਆਹ ਕਰਾ ਕੇ ਨਾ ਤੇ ਬਾਅਦ ਚ ਕਹੂਗਾ ਪ੍ਰੈਂਕ ਆ।
ਯਕੀਨ ਨਹੀਂ ਕਰਨਾ ਕਿਸੇ ਨੇ।
ਨਹੀਂ, ਫੇਰ ਜਦੋਂ ਦਾ ਵਿਆਹ ਹੋ ਗਿਆ ਨਾ, ਪ੍ਰੈਂਕ ਕੀਤਾ।
ਆਹੋ।
ਅੱਛਾ, ਕਿ ਤੇਰਾ ਵਿਆਹ ਹੋ ਗਿਆ? ਨਹੀਂ, ਮੈਂ ਪ੍ਰੈਂਕ ਹੀ ਕੀਤਾ।
ਆਹੋ।
ਭਰਾਵਾ, ਵਲੌਗ ਦੇਖ ਲਿਓ ਤੁਸੀਂ। ਚਲੋ ਓਕੇ, ਇਹਨਾਂ ਨੂੰ ਦੱਸ ਦਈਏ।
ਇਹਨਾਂ ਨੂੰ ਸਮਝ ਨਹੀਂ ਆਉਣੀ ਭਰਾਵਾ।
ਨਹੀਂ ਸਰ, ਇਹਨਾਂ ਨੂੰ ਸ਼ੱਕ ਕਰੀਏ, ਤੁਹਾਨੂੰ ਪਤਾ ਨਾ ਕੀ ਪ੍ਰੈਂਕ ਸੀ।
ਹਾਂ।
ਠੀਕ ਹੈ, ਪ੍ਰੈਂਕ ਸੀਗਾ। ਕੀ ਸੀਗਾ?
ਪ੍ਰੈਂਕ ਦਾ ਬੱਚਾ ਨਾ ਹੋਵੇ ਤਾਂ।
ਚਲੋ ਇਹ ਵਲੌਗ
ਆਪਾਂ ਕਿੰਨਾ ਟਾਈਮ ਹੋ ਗਿਆ ਸੀ ਪ੍ਰੈਂਕ ਨਹੀਂ ਕੀਤਾ ਘਰਦਿਆਂ ਨਾਲ।
ਹਾਂ, ਹੁਣ ਬਾਹਰ ਆਣ ਕੇ ਕਰਨਾ ਸੀ ਲੋਕ।
ਆਹੋ।
ਘਰੇ ਨਹੀਂ ਸੀ ਕਰ ਸਕਦੇ ਪ੍ਰੈਂਕ।
ਆਹੋ, ਵੇਖ ਲਾ ਤੂੰ, ਸਾਡਾ ਫੇਰ ਐਵੇਂ ਟਾਈਮ ਵੇਸਟ ਕੀਤਾ ਇੰਨਾ।
ਅਸੀਂ ਐਵੇਂ ਭਾਲਦੇ ਫਿਰਦੇ ਉਦੋਂ ਦੇ।
ਨਹੀਂ, ਭਾਲਣਾ ਤਾਂ ਹੈ, ਮੁੰਡਾ ਸਾਡਾ ਨਹੀਂ ਲੱਭਣ ਡਿਆ।
ਮੁੰਡਾ ਨਹੀਂ ਲੱਭਣ ਡਿਆ ਸਾਡਾ।
ਨਹੀਂ ਲੱਭਣ ਡਿਆ ਸੀ, ਤਾਂ ਹੀ ਆਏ।
ਆਹੋ।
ਚਲੋ ਠੀਕ ਆ ਜੀ।
ਇਹਨਾਂ ਦਾ ਪਿਆਰ ਹੀ ਆ ਵਿਚਾਰਿਆ।
ਇਹ ਇਹਨਾਂ ਨੂੰ ਸਮਝਾ ਦਈਏ ਕਿ ਪ੍ਰੈਂਕ ਸੀ। ਬਾਕੀ ਜਦੋਂ ਇਹਨਾਂ ਨੇ ਵਲੌਗ ਦੇਖਿਆ ਸਟਾਰਟਿੰਗ, ਜਦੋਂ ਇਹਨਾਂ ਨੂੰ ਪਤਾ ਲੱਗ ਜੂਗਾ ਕਿ ਪ੍ਰੈਂਕ ਸੀ, ਸੋ ਕਮੈਂਟ ਕਰ ਦਿਓ। ਸੋ ਗੁੱਸਾ ਨਹੀਂ ਕਰਨਾ, ਗੁੱਸੇ ਗਿਲੇ ਨਹੀਂ ਰੱਖਣੇ, ਠੀਕ ਹੈ ਜੀ? ਗੁੱਸਾ ਗੁੱਸਾ ਗਿਲਾ ਨਹੀਂ ਕਰਨਾ।
ਠੀਕ ਆ ਜੀ। ਨਹੀਂ ਕਰਦੇ, ਕਰਦੇ। ਪੁੱਤ ਵੇਖ ਕੇ ਨਹੀਂ ਨਾ ਗੁੱਸਾ ਗਿਲਾ ਕਰਿਆ ਜਾਂਦਾ ਫੇਰ ਤੇ, ਪਰ ਗੁੱਸਾ ਬਹੁਤ ਆਉਂਦਾ।
ਓਕੇ ਬਾਏ, ਇਸ ਤੋਂ ਪਹਿਲਾਂ ਮੇਰੇ ਛਿੱਤਰ ਪੈਂਦੇ ਦੀ ਵੀਡੀਓ ਪੈ ਜਾਏ। ਓਕੇ ਬਾਏ, ਸਤਿ ਸ਼੍ਰੀ ਅਕਾਲ, ਬਾਏ ਬਾਏ।